ਇਹਨਾਂ ਨੂੰ ਲਿਆਤਾ ਗਿਆ ਅੰਮ੍ਰਿਤਪਾਲ ਨੂੰ, ਸਰਬਜੀਤ ਨੂੰ, ਏਜੰਸੀਆਂ ਲੈ ਕੇ ਆਈਆਂ?
ਮੈਂ ਤਾਂ ਪੱਕਾ ਕਹਿੰਦਾ ਵੀ ਏਜੰਸੀਆਂ ਲਿਆਂਦਾ ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਇਹਨਾਂ ਇਹ ਹੁਣ ਉੱਥੇ ਪਾਰਲੀਮੈਂਟ ਜਾ ਕੇ ਕੀ ਬੋਲਣਗੇ? ਬੋਲਣਗੇ ਤੇ ਇਹਨਾਂ ਨੂੰ ਖਾਲਿਸਤਾਨੀ ਕਹਿਣਗੇ।
ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਕਹਿੰਦੇ, ਐਵੇਂ ਦੇ ਹੋਰ ਦੇਣ ਕਹਿੰਦੇ 10-15, ਕਹਿੰਦੇ ਜਿਹੜਾ ਅੰਮ੍ਰਿਤ ਛਕਾਵੇ, ਨਸ਼ੇ ਛੁਡਾਵੇ, ਪੰਜਾਬ ਦੀ ਗੱਲ ਕਰੇ, ਪੰਥ ਦੀ ਗੱਲ ਕਰੇ, ਕਹਿੰਦੇ ਹੋਰ ਦੇਣ, ਕਹਿੰਦੇ 10-15 ਬੰਦੇ, ਕਹਿੰਦੇ ਵੀ ਵਧੀਆ ਚੱਲੀ ਜਾਏਗਾ।
ਨਹੀਂ, ਠੀਕ ਹੈ ਗੱਲ, ਵਧੀਆ ਚਲੇ ਜਾਏਗਾ, ਪਰ ਦੇਸ਼ ਵਿਕ ਜਾਏਗਾ। ਕਹਿੰਦਾ ਜੀ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਤੇ ਜੇ ਨਹੀਂ ਮੰਨਦਾ ਤਾਂ ਸਹੁੰ ਕਿਉਂ ਚੁੱਕੀ ਸੰਵਿਧਾਨ ਦੀ? ਹੁਣ ਅੰਮ੍ਰਿਤਪਾਲ ਨੇ ਵੀ ਸਹੁੰ ਚੁੱਕਣੀ ਆ, ਸਰਬਜੀਤ ਨੇ ਵੀ ਸਹੁੰ ਚੁੱਕਣੀ ਆ, ਇਹ ਆਪਣੇ ਸਿਮਰਨਜੀਤ ਮਾਨ ਨੇ ਵੀ ਸਹੁੰ ਚੁੱਕੀ ਹੈ।
ਅੰਮ੍ਰਿਤਪਾਲ, ਰਵਨੀਤ ਬਿੱਟੂ, Sarabjit Singh ਇਹ ਪੰਜਾਬ ਦਾ ਕੀ ਭਵਿੱਖ ਸਵਾਰਨਗੇ?
ਇਹ ਕੋਈ ਭਵਿੱਖ ਨਹੀਂ ਸਵਾਰਨਗੇ, ਨੁਕਸਾਨ ਕਰਨਗੇ। ਤੇ ਸਾਡੇ ਚੀਫ ਮਿਨਿਸਟਰ ਜਿਹੜੇ ਆ, ਪਾਰਟੀਆਂ ਵਾਲੇ ਜਿਹੜੇ, ਇਹ ਨਪੁੰਸਕ ਹੈ, ਇਹ ਰੋਕ ਨਹੀਂ ਸਕਦੇ, ਇਹ ਨਹੀਂ ਰੋਕ ਸਕਦੇ। ਏਜੰਸੀਆਂ ਨਾਲ ਟੱਕਰ ਲੈਂਦੇ ਆ ਕੋਈ? ਇਹ ਕਹਿੰਦੇ ਕੀ ਲੈਣਾ ਅਸੀਂ। ਪਹਿਲਾਂ ਕਾਂਗਰਸ ਨੇ ਮਾਰਿਆ ਪੰਜਾਬ ਨੂੰ, ਹੁਣ ਜਿਹੜਾ ਬਿੱਟੂ ਨੂੰ ਇੰਸਟਾਲ ਕੀਤਾ ਇਹ ਬੀਜੇਪੀ ਦੀ ਚਾਲ ਹੈ। ਇਹ ਵੀ ਕਾਂਗਰਸ ਦੀ ਚਾਲ ਸੀ ਕਿ ਪੰਜਾਬ, ਹਰਿਆਣਾ ਤੇ ਯੂਪੀ, ਇਹਨਾਂ ਦੇ ਵਿੱਚੋਂ ਜਿਹੜੇ ਯੂਪੀ ਤੇ ਹਰਿਆਣਾ ਤੇ ਹੋਰ ਬਿਹਾਰ ਦੇ ਵਿੱਚੋਂ ਜਿਹੜੇ ਮਾਈਗ੍ਰੇਸ਼ਨ ਹੈ ਉਹ ਲੇਬਰ ਦੀ ਪੰਜਾਬ 'ਚ ਕਰੋ। ਇਹ ਬਿਹਾਰ ਦੇ ਵਿੱਚੋਂ ਤੇ ਯੂਪੀ ਦੇ ਵਿੱਚੋਂ ਜਿਹੜੇ ਭਈਆ ਲੋਕ ਹੈ ਨਾ, ਇਹਨਾਂ ਨੂੰ ਲੇਬਰਰ ਬਣਾਇਆ, ਖੇਤੀਬਾੜੀ ਦਾ ਕੰਮ ਦਿੱਤਾ। ਪੰਜਾਬ ਦੇ ਬੰਦੇ ਰਿਮੂਵ ਕਰੋ, ਮੁੰਡੇ ਰਿਮੂਵ ਕਰੋ, ਖੇਤੀਬਾੜੀ ਨਾ ਕਰਨ, ਇਹ ਕਰਨ। ਫਿਰ ਇਹਨਾਂ ਦੇ ਵੋਟਰ ਕਾਰਡ ਬਣਾਏ, ਰਾਸ਼ਨ ਕਾਰਡ ਬਣਵਾਏ ਤੇ ਟੇਕ ਓਵਰ ਕਰ ਲੈਣਗੇ। ਤੁਸੀਂ ਕਿੱਥੇ ਜਾਓਗੇ ਜੀ? ਤੁਸੀਂ ਤਾਂ ਮਾਈਕ ਲੈ ਕੇ ਇੰਟਰਵਿਊ ਲੈਣ ਜੋਗੇ ਵੀ ਨਹੀਂ ਰਹਿ ਜਾਣਾ। ਇਹ ਵੀ ਉਹ ਭਈਆ ਲੋਕ ਅੱਗੇ ਆਉਣਗੇ, ਸਰ ਆ ਗਏ ਆ, ਉਹ ਮੀਡੀਆ ਦੇ ਵਿੱਚ ਆ ਗਏ ਆ।
ਪੰਜਾਬ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਚਰਚਾਵਾਂ ਲਗਾਤਾਰ ਹੁੰਦੀਆਂ ਨੇ, ਮੋਰਚੇ ਲੱਗਦੇ ਨੇ। ਹੁਣ ਵੀ ਮੋਰਚਾ ਜਿਹੜਾ ਹੈ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ, ਪਰ ਕਿਤੇ ਨਾ ਕਿਤੇ ਇੱਕ ਵਿੱਚ ਅੜਿੱਕਾ ਜ਼ਰੂਰ ਆਉਂਦਾ ਹੈ ਕਿ ਬੰਦੀ ਸਿੰਘਾਂ ਨੂੰ ਮੁਆਫ ਕੌਣ ਕਰੇਗਾ। ਇਹ ਤਾਂ ਕਿਹਾ ਜਾਂਦਾ ਕਿ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਛੱਡ ਦੇਣ, ਸਰਕਾਰਾਂ ਛੱਡਦੀਆਂ ਨਹੀਂ, ਇਸ ਤਰੀਕੇ ਦੇ ਨਾਲ ਇਲਜ਼ਾਮ ਲੱਗਦੇ ਨੇ। ਪਰ ਹੁਣ ਜਿਨ੍ਹਾਂ ਦੇ ਨਾਲ ਇਹ ਚੀਜ਼ ਹੋਈ ਹੈ, ਬੇਅੰਤ ਸਿੰਘ ਉਸ ਵੇਲੇ ਦੇ ਮੁੱਖ ਮੰਤਰੀ ਸੀਗੇ, ਉਸ ਵੇਲੇ ਉਹਨਾਂ ਦੇ ਨਾਲ ਇਹ ਚੀਜ਼ਾਂ ਹੋਈਆਂ, ਜੋ ਕੁਝ ਪੰਜਾਬ ਦੇ ਵਿੱਚ ਹੋਇਆ ਸੀਗਾ ਤੇ ਸਾਰਾ ਕੁਝ ਦੇਖ ਕੇ ਉਸ ਵੇਲੇ ਜਗਤਾਰ ਸਿੰਘ ਹਵਾਰਾ ਹੋਰੀ ਜਿੰਨੇ ਵੀ ਸੀਗੇ ਸਿੰਘ, ਉਹਨਾਂ ਨੇ ਇਹ ਚੀਜ਼ਾਂ ਕਰਤੀਆਂ। ਪਰ ਹੁਣ ਰਵਨੀਤ ਬਿੱਟੂ ਕਹਿੰਦੇ ਨੇ ਕਿ ਜੇ ਕੇਂਦਰ ਸਰਕਾਰ ਚਾਹਵੇ, ਇਸ ਤਰੀਕੇ ਦੇ ਨਾਲ ਉਹ ਛੱਡਣਾ ਚਾਹੁੰਦੀ ਹੈ ਸਿੰਘਾਂ ਨੂੰ, ਬੰਦੀ ਸਿੰਘਾਂ ਨੂੰ, ਤੇ ਮੈਂ ਅੜਿੱਕਾ ਨਹੀਂ ਬਣਾਂਗਾ। ਇਸ ਉੱਤੇ ਗੱਲਬਾਤ ਕਰਾਂਗੇ ਕਿਉਂਕਿ ਉਸ ਵੇਲੇ ਦੇ ਅਫਸਰ ਜਿਹੜੇ ਸੀਗੇ IAS officer Swaran Singh, ਉਹਨਾਂ ਨੇ ਬੜੀ ਬਰੀਕੀ ਦੇ ਨਾਲ ਆਪਣੀਆਂ ਚੀਜ਼ਾਂ ਦੇ ਅੱਖਾਂ ਦੇ ਨਾਲ ਦੇਖੀਆਂ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਰਵਨੀਤ ਬਿੱਟੂ ਹੋਰੀ ਇਸ ਚੀਜ਼ ਨੂੰ ਕਿਵੇਂ ਲੈ ਕੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਕੀ ਮਾਹੌਲ ਹੋਣ ਵਾਲਾ ਹੈ, ਕੀ ਉਹ ਚਾਹੁੰਦੇ ਨੇ।
ਸਰ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਪਹਿਲਾਂ ਤਾਂ ਬੜਾ ਸਮਾਂ ਪਹਿਲਾਂ ਆਪਣੀਆਂ ਅੱਖਾਂ ਨਾਲ ਦੇਖਿਆ ਜੋ ਬੇਅੰਤ ਸਿੰਘ ਵੇਲੇ ਸੀਗਾ, ਜੋ ਬੇਅੰਤ ਸਿੰਘ ਕਰਵਾ ਰਹੇ ਸੀਗੇ, KPS Gill ਕਰਾ ਰਹੇ ਸੀਗੇ, ਤੁਸੀਂ ਪਹਿਲਾਂ ਵੀ ਹੂਬਹੂ ਦੱਸ ਚੁੱਕੇ ਹੋ। ਤੁਹਾਨੂੰ ਕੀ ਲੱਗਦਾ ਕਿ ਨਕਸ਼ੇ ਕਦਮਾਂ ਤੇ ਚੱਲਣਗੇ ਰਵਨੀਤ ਬਿੱਟੂ ਜਾਂ ਫਿਰ ਕੀ ਹੋਰ ਵਜ੍ਹਾ ਹੋ ਸਕਦੀ ਹੈ?
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਜਿਹੜਾ ਇਸ ਵੇਲੇ ਬਹੁਤ ਬਰਬਾਦ ਹੋ ਗਿਆ। ਇਹਦਾ ਜਿਹੜੇ ਪੁਰਾਣੇ ਮੁੱਦੇ ਹੈ, ਅਸਲ ਮੁੱਦੇ ਹੈ, ਕੋਈ ਉਠਾ ਨਹੀਂ ਰਿਹਾ। ਪੰਜਾਬ ਨੂੰ ਟੋਟਲੀ ਇਗਨੋਰ ਕਰਤਾ ਸਾਰੀਆਂ ਪਾਰਟੀਆਂ ਨੇ, ਖਾਸ ਕਰਕੇ ਸੈਂਟਰ ਨੇ। ਇਹ 'ਤੇ ਮੈਂ ਇੱਕ ਡਿਟੇਲ 'ਚ ਵੀਡੀਓ ਬਣਾਉਣਾ ਚਾਹੁੰਦਾ ਕਿ ਕਾਂਗਰਸ ਨੇ ਕਿਸ ਤਰ੍ਹਾਂ ਪੰਜਾਬ ਨੂੰ ਇਗਨੋਰ ਕੀਤਾ ਤੇ ਬਰਬਾਦ ਕੀਤਾ। ਚਾਲਾਂ ਚੱਲੀਆਂ, ਵੱਡੀਆਂ ਵੱਡੀਆਂ ਚਾਲਾਂ ਚੱਲੀਆਂ, ਜਿਹਦੇ ਵਿੱਚੋਂ ਸਭ ਤੋਂ ਵੱਡੀ ਚਾਲ ਇਹ ਸੀ ਕਿ 1966 ਤੋਂ ਬਾਅਦ ਜਦੋਂ ਪੰਜਾਬੀ ਸੂਬਾ ਜਿਹੜਾ ਇਹ ਡਿਕਲੇਅਰ ਹੋਇਆ ਤੇ ਇੰਦਰਾ ਗਾਂਧੀ ਨੇ ਤੇ ਇਹ ਸੋਚਿਆ ਕਿ ਸਿੱਖਾਂ ਨੂੰ ਖੁਸ਼ ਕਰਨ ਵਾਸਤੇ, ਅਕਾਲੀ ਦਲ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ 1965 ਦੀ ਲੜਾਈ ਦੇ ਵਿੱਚ ਬੜਾ ਸਾਥ ਦਿੱਤਾ ਫੌਜਾਂ ਦਾ, ਵੀ ਇਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਮੈਨੂੰ ਕ੍ਰੈਡਿਟ ਜਾਏਗਾ, ਪਰ ਉਹ ਕ੍ਰੈਡਿਟ ਨਾ ਮਿਲਿਆ। ਅਕਾਲੀ ਦਲ ਜਿਹੜਾ ਨਾ ਉਹ ਆਪਣਾ ਆਪ ਕ੍ਰੈਡਿਟ ਲੈ ਗਿਆ ਤੇ ਇੰਦਰਾ ਗਾਂਧੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਇਹ ਅਕਾਲੀ ਦਲ ਪੰਥਕ ਮੁੱਦੇ ਲੈ ਕੇ ਤੁਰ ਪਿਆ। ਹੁਣ ਪਾਵਰ 'ਚ ਆਉਣ ਦਾ ਜਿਹੜਾ ਕਾਰਨ ਸੀ ਅਕਾਲੀ ਦਲ ਦਾ ਤੇ ਇਹਨਾਂ ਦੇ ਵਧਣ ਫੁੱਲਣ ਦਾ, ਇਹ ਕਾਂਗਰਸ ਨੂੰ ਚੰਗਾ ਨਹੀਂ ਲੱਗਾ। ਉਹਨਾਂ ਨੇ ਕਿਹਾ ਕਿ ਇਹਨੂੰ ਤੋੜੋ, ਇਸ ਪਾਵਰ ਨੂੰ ਤੋੜੋ। ਇਸ ਪਾਵਰ ਨੂੰ ਤੋੜਨ ਵਾਸਤੇ, ਅਕਾਲੀਆਂ ਨੂੰ ਤੋੜਨ ਵਾਸਤੇ ਕਿ ਅਕਾਲੀ ਕਾਂਗਰਸ ਦੇ ਸਾਹਮਣੇ ਖੜੇ ਹੋ ਰਹੇ ਨੇ, ਬਰਾਬਰ ਤੇ ਆ ਰਹੇ ਨੇ, ਇਹਨਾਂ ਨੂੰ ਤੋੜੋ। ਤੋੜਨ ਵਾਸਤੇ ਕਾਂਗਰਸ ਨੇ ਕੀ ਕੀਤਾ? ਗਿਆਨੀ ਜੈਲ ਸਿੰਘ ਸੀ ਉਸ ਵੇਲੇ ਮੈਂ ਵੀ ਉਸ ਵੇਲੇ ਸਰਵਿਸ 'ਚ, ਗਿਆਨੀ ਜੈਲ ਸਿੰਘ ਪ੍ਰੈਜ਼ੀਡੈਂਟ ਸੀ ਉਸ ਵੇਲੇ।
ਜੀ,
ਇਹਨਾਂ ਨੇ ਸਾਰਿਆਂ ਨੇ ਉਹ ਇੱਥੇ ਹੋਟਲ ਹੈ ਚੰਡੀਗੜ੍ਹ ਦੇ ਵਿੱਚ, ਇਹਦੇ ਵਿੱਚ ਮੀਟਿੰਗ ਕੀਤੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ।
ਅੱਛਾ।
ਇਹਨਾਂ ਨੂੰ ਖੜਿਆਂ ਕੀਤਾ ਵੀ ਪੰਥ ਨੂੰ ਤੋੜਨਾ ਹੈ। ਇਹ ਪੰਥਕ ਮੁੱਦੇ ਜਿਹੜੇ ਲੈ ਕੇ ਆ ਨਾ, ਤੁਸੀਂ ਕਹੋ ਕਿ ਅਸਲੀ ਪੰਥਕ ਮੁੱਦੇ ਮੈਂ ਲੈ ਕੇ ਚੱਲਿਆ, ਇਹ ਕਾਂਗਰਸ ਨੇ ਖੜਾ ਕੀਤਾ।
ਓਕੇ।
ਖੜਾ ਕਰਕੇ ਉਹ ਜਦੋਂ ਪਾਵਰ ਫੜ ਗਏ ਸੰਤ ਜੀ, ਤੇ ਉਹ ਫਿਰ ਕਾਂਗਰਸ ਨੂੰ ਉਹਨਾਂ ਨੇ ਇਗਨੋਰ ਕਰਤਾ। ਉਹ ਕਹਿੰਦੇ ਕਾਂਗਰਸ ਕੀ ਚੀਜ਼ ਹੁੰਦੀ ਹੈ। ਉਹ ਇਗਨੋਰ ਕਰਨ ਕਰਕੇ ਤੁਹਾਨੂੰ ਪਤਾ ਫਿਰ ਕੀ ਤੂਫਾਨ ਮਚਿਆ ਪੰਜਾਬ ਦੇ ਵਿੱਚ। 10 ਸਾਲ ਕਿਸ ਤਰ੍ਹਾਂ ਬਾਦਲ ਛਾਏ ਰਹੇ ਨੇ, ਕਿਸ ਤਰ੍ਹਾਂ ਮੌਤਾਂ ਹੋਈਆਂ, ਕਿਸ ਤਰ੍ਹਾਂ ਮੁਕਾਬਲੇ ਹੋਏ ਆ, ਕਿਸ ਤਰ੍ਹਾਂ ਬੱਚੇ ਮਰ ਗਏ ਨੇ। ਐਡਾ ਵੱਡਾ ਟਰਾਮਾ ਇਹ ਪੰਜਾਬ ਨੂੰ ਮਿਲਿਆ। ਹੁਣ ਆ ਜਾਂਦਾ ਪੀਰੀਅਡ ਇੱਕ ਬੇਅੰਤ ਸਿੰਘ ਦਾ।
ਇਹ ਜਿਸ ਵੇਲੇ ਟੈਰਰਿਜ਼ਮ ਬਹੁਤ ਜ਼ੋਰਾਂ 'ਤੇ ਚੱਲੀ ਤੇ ਉਸ ਵੇਲੇ ਅਸੀਂ ਵੀ ਸੈਕਟਰੀਏਟ 'ਚ ਸੁਣਦੇ ਰਹਿੰਦੇ ਸੀ, ਗੌਰਮੈਂਟ ਵਿਚਾਰ ਕਰਦੇ ਰਹਿੰਦੇ ਸੀ, ਮੀਟਿੰਗਸ ਹੁੰਦੀਆਂ ਰਹਿੰਦੀਆਂ ਸੀ ਬਈ ਇਹਨੂੰ ਕਿਸ ਤਰ੍ਹਾਂ ਠੱਲਿਆ ਜਾਵੇ, ਕੋਈ ਰਸਤਾ ਨਹੀਂ ਸੀ ਲੱਭਦਾ। ਆਖਰਕਾਰ ਸੈਂਟਰ ਨੇ ਇਹ ਰਸਤਾ ਲੱਭਿਆ ਕਿ ਸਖਤੀ ਦੇ ਨਾਲ ਇਹਨਾਂ ਨੂੰ ਕੁਚਲ ਦਿਓ,
ਵੀ ਜੋ ਮਰਜ਼ੀ ਹੋ ਜਾਵੇ ਸੈੱਟ ਕਰ ਦਿਓ, ਜਿਵੇਂ ਮਰਜ਼ੀ
ਕਰ ਦਿਓ। ਉਹਦੀ ਜ਼ਿੰਮੇਵਾਰੀ ਲਈ KPS Gill ਨੇ।
KPS Gill ਨੇ ਕਿਹਾ ਕਿ ਮੈਂ ਕਰੂੰਗਾ ਇਹਨਾਂ ਨੂੰ ਸੈੱਟ
ਕਰੂੰਗਾ, ਪਰ ਉਹਨੇ ਸ਼ਰਤ ਰੱਖੀ ਭਈ ਮੈਨੂੰ ਕੋਈ ਟੋਕੇ ਨਾ, ਨਾ ਕੋਈ ਚੀਫ ਮਿਨਿਸਟਰ, ਨਾ ਕੋਈ ਗਵਰਨਰ, ਐਕਸੈਪਟ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ, ਹੋਰ ਮੇਰੇ ਨਾਲ ਕੋਈ ਗੱਲ ਨਾ ਕਰੇ। ਉਹਨਾਂ ਨੇ ਮੰਨ ਲਈ, ਕਿਉਂ ਜ਼ਰੂਰਤ ਹੈ ਗੱਲ ਕਰਨ ਦੀ। ਹੁਣ ਇੱਥੇ ਆਉਂਦਾ ਰੋਲ ਬੇਅੰਤ ਸਿੰਘ ਦਾ। ਬੇਅੰਤ ਸਿੰਘ ਨੇ ਗੱਦਾਰੀ ਕੀਤੀ। ਬੇਅੰਤ ਸਿੰਘ ਨੂੰ ਇਹ ਕਿਹਾ ਗਿਆ ਵੀ ਤੁਸੀਂ ਸਾਇਲੈਂਟ ਸਪੈਕਟੇਟਰ ਰਹਿਣਾ, ਜਿੰਨੇ ਮਰਜ਼ੀ ਬੱਚੇ ਮਰ ਜਾਣ, ਜਿੰਨੇ ਮਰਜ਼ੀ ਫੈਮਿਲੀਜ਼ ਬਰਬਾਦ ਹੋ ਜਾਣ, ਪੰਜਾਬ 'ਚ ਜੋ ਮਰਜ਼ੀ ਹੋ ਜਾਏ, ਤੁਸੀਂ ਨਹੀਂ ਬੋਲਣਾ। ਬੇਅੰਤ ਸਿੰਘ ਨਹੀਂ ਬੋਲਿਆ। ਬੇਅੰਤ, ਮੈਨੂੰ ਪਤਾ ਹੈ, ਮੈਂ ਉਸ ਵੇਲੇ ਐਕਟਿਵ ਸਰਵਿਸ ਦੇ ਵਿੱਚ ਸੀ। ਬੇਅੰਤ ਸਿੰਘ ਨੇ ਬਿਲਕੁਲ ਇੰਟਰਫੀਅਰ ਨਹੀਂ ਕੀਤਾ, ਗਵਰਨਰ ਨੇ ਇੰਟਰਫੀਅਰ ਨਹੀਂ ਕੀਤੀ, ਔਰ KPS Gill ਜਿਹੜਾ ਇਹਨਾਂ ਦੀ ਮੀਟਿੰਗ ਦੇ ਵਿੱਚ ਯਹੀ ਦਿੱਤਾ ਹੀ ਫੇਰ ਕੇ ਇਹਨਾਂ ਨੂੰ ਵਾਪਸ ਆ ਜਾਂਦਾ ਸੀ, ਪਰਵਾਹ ਨਹੀਂ ਕੀਤੀ ਉਹਨਾਂ ਨੇ। ਬੇਅੰਤ ਸਿੰਘ ਨੇ ਸਾਇਲੈਂਟ ਸਪੈਕਟੇਟਰ ਹੋ ਕੇ ਕਿੰਨੇ ਬੱਚੇ ਪੰਜਾਬ ਦੇ ਮਰਵਾਤੇ, ਕਤਲੇਆਮ ਕਰਵਾ ਦਿੱਤਾ। ਇਹ ਬਹੁਤ ਵੱਡਾ ਦੋਸ਼ੀ ਸੀ। ਉਸ ਵੇਲੇ ਗਿਣਿਆ ਗਿਆ ਕਿ ਬੇਅੰਤ ਸਿੰਘ ਜਿਹੜਾ ਬਹੁਤ ਵੱਡਾ, ਇਹਨੂੰ ਬੁੱਚੜ ਤੱਕ ਕਹਿ ਦਿੱਤਾ ਵੀ ਇਹ ਪੰਜਾਬ ਦਾ ਹੈ। ਹੁਣ ਉਹਦਾ ਪੋਤਾ ਹੈ ਰਵਨੀਤ ਬਿੱਟੂ ਉਹ ਮੁੰਡਾ ਤੇ ਇਹਦਾ ਸਾਨੂੰ ਪਤਾ ਵੀ ਉਸ ਵੇਲੇ ਵੀ ਇੰਨਾ ਕੰਮ ਕੁੰਮ ਨਹੀਂ ਸੀ ਜਾਣਦਾ, ਇਹ ਇੰਨੀ ਸੈਂਸ ਨਹੀਂ ਸੀ ਹੈਗੀ ਉਹਨੂੰ ਰਾਜਨੀਤੀ ਦੀ, ਤੇ ਬਾਅਦ ਦੇ ਵਿੱਚ ਬਣਿਆ, ਪਰ ਉਹਦੀ ਕੋਈ ਕੰਟਰੀਬਿਊਸ਼ਨ ਨਹੀਂ ਰਹੀ।
ਜੀ,
ਹੁਣ ਇਹ ਮੁੰਡਾ, ਇਹ ਵੀ ਮੇਰੇ ਸਾਹਮਣੇ ਹੀ MP ਬਣਿਆ, ਅੱਗੇ ਆ ਗਿਆ, ਕਾਂਗਰਸ 'ਚ ਚਲਾ ਗਿਆ, ਕਿਉਂਕਿ ਕਾਂਗਰਸ ਦੇ ਵਿੱਚ ਖਾਨਦਾਨ ਇਹ ਉਹ ਸਾਰੇ ਬੇਅੰਤ ਸਿੰਘ ਹੋਣੀ ਸਾਰੇ ਉੱਥੇ ਹੀ ਸੀ ਹੁਣ ਦੇਖੋ ਸਰਕਾਰ ਬਦਲ ਗਈ ਤੇ ਸਰਕਾਰ ਆ ਗਈ BJP ਦੀ।
ਜੀ।
BJP ਨੇ ਕੀ ਚਾਲ, ਇਹ ਚਾਲ ਹੈ BJP ਨੇ ਕੀ ਕੀਤਾ ਹੈ।
ਅੱਛਾ, ਜੋ ਬੰਦੀ ਸਿੰਘਾਂ ਦੀ ਆਵਾਜ਼ ਉੱਠੀ ਹੈ, ਇਹ ਚਾਲ ਹੈ, ਸਭ ਤੋਂ ਵੱਡੀ ਚਾਲ ਹੈ।
ਨਹੀਂ, ਮੈਂ ਤੁਹਾਨੂੰ ਇਹ ਬੈਕਗ੍ਰਾਉਂਡ ਦੱਸ ਰਿਹਾ, ਇੱਥੇ ਆਉਂਗਾ ਮੈਂ ਇੱਥੇ ਆਉਂਗਾ ਕਿ ਮੈਂ ਆਪ ਬਹੁਤ ਵੱਡਾ ਸਪੋਰਟਰ ਹਾਂ ਕਿ ਬੰਦੀ ਸਿੰਘਾਂ ਨੂੰ ਛਡਾਉਣਾ ਚਾਹੀਦਾ, ਛੱਡਣਾ ਚਾਹੀਦਾ, ਕਿ ਕਾਨੂੰਨ ਦੇ ਮੁਤਾਬਕ ਜਿਹੜੀ ਕੋਈ ਸਜ਼ਾ ਭੁਗਤ ਚੁੱਕਿਆ ਹੋਵੇ ਤੇ ਫਿਰ ਉਸ ਨੂੰ ਅੰਦਰ ਰੱਖੋ, ਮਤਲਬ ਕੋਈ ਨਹੀਂ।
ਜੀ,
ਐਵੇਂ ਖਾਮਖਾਹ ਦੋਸ਼ ਲਾ ਕੇ, NSA ਲਗਾ ਕੇ ਅੰਦਰ ਰੱਖੋ ਸਿੱਖਾਂ ਨੂੰ, ਇਹ ਕੋਈ ਮਤਲਬ ਨਹੀਂ। ਪਰ ਇਹਦੇ ਪਿੱਛੇ ਚਾਲ ਹੈ, ਵਿਲ ਹੈ, ਇੱਕ ਸਾਜ਼ਿਸ਼ ਹੈ। ਕਿਉਂ ਕੀਤਾ ਜਾ ਰਿਹਾ ਹੈ ਇਹ? ਸਿੱਖਾਂ ਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਪੰਜਾਬ ਨੂੰ ਜਿਹੜਾ ਬਰਬਾਦ ਕਿਉਂ ਕੀਤਾ ਜਾ ਰਿਹਾ? ਇਹਦੇ ਪਿੱਛੇ ਚਾਲ ਹੈ। ਮੈਂ ਤੁਹਾਨੂੰ ਦੱਸਿਆ ਸੀ ਕਿ ਕਾਂਗਰਸ ਦੀ ਇੱਕ ਬਹੁਤ ਵੱਡੀ ਸਟੋਰੀ ਹੈ। ਕਾਂਗਰਸ ਨੇ ਸਟੈਪ ਬਾਈ ਸਟੈਪ ਪੰਜਾਬ ਨੂੰ ਛਾਂਗਿਆ ਹੈ, ਖਰਾਬ ਕੀਤਾ, ਤੰਗ ਕੀਤਾ, ਚਾਲਾਂ ਚੱਲੀਆਂ। ਉਹਦੇ ਵਿੱਚ ਇੱਕ ਚਾਲ ਇਹ ਵੀ ਸੀ। ਕੀ ਸੀ? ਨਹੀਂ, 1970 ਵਿੱਚ ਚਾਲ ਚੱਲੀ, ਇਹ ਵੀ ਕਾਂਗਰਸ ਦੀ ਚਾਲ ਸੀ ਕਿ ਪੰਜਾਬ, ਹਰਿਆਣਾ ਤੇ ਯੂਪੀ, ਇਹਨਾਂ ਦੇ ਵਿੱਚੋਂ ਜਿਹੜੇ ਯੂਪੀ ਤੇ ਹਰਿਆਣਾ ਤੇ ਹੋਰ ਬਿਹਾਰ ਦੇ ਵਿੱਚੋਂ ਜਿਹੜੇ ਮਾਈਗ੍ਰੇਸ਼ਨ ਹੈ, ਉਹ ਲੇਬਰ ਦੀ ਪੰਜਾਬ 'ਚ ਕਰਾਓ, ਲੇਬਰ ਦੀ ਮਾਈਗ੍ਰੇਸ਼ਨ ਕਰਾਓ। ਇਹ ਉੱਪਰੋਂ ਆਰਡਰ ਸਾਜ਼ਿਸ਼ ਦੇ ਤਹਿਤ ਇਹ ਬਿਹਾਰ ਦੇ ਵਿੱਚੋਂ ਤੇ ਯੂਪੀ ਦੇ ਵਿੱਚੋਂ ਜਿਹੜੇ ਭਈਆ ਲੋਕ ਹੈ ਨਾ, ਇਹਨਾਂ ਨੂੰ ਲੇਬਰਰ ਬਣਾਇਆ, ਖੇਤੀਬਾੜੀ ਦਾ ਕੰਮ ਦਿੱਤਾ। ਪੰਜਾਬ ਦੇ ਬੰਦੇ ਰਿਮੂਵ ਕਰੋ, ਮੁੰਡੇ ਰਿਮੂਵ ਕਰੋ, ਖੇਤੀਬਾੜੀ ਨਾ ਕਰਨ, ਇਹ ਕਰਨ। ਫਿਰ ਇਹਨਾਂ ਦੇ ਵੋਟਰ ਕਾਰਡ ਬਣਾਏ, ਰਾਸ਼ਨ ਕਾਰਡ ਬਣਵਾਏ। ਹੁਣ ਆ ਗਿਆ ਰਵਨੀਤ ਬਿੱਟੂ। ਰਵਨੀਤ ਬਿੱਟੂ ਜਿਹੜਾ, ਇਹ ਕਿਸ ਤਰ੍ਹਾਂ ਜਿੱਤਿਆ? ਇਹ ਭਾਜਪਾ ਨੇ, ਇਹ ਤੁਹਾਨੂੰ ਪਤਾ ਵੀ ਇਹਦਾ ਤਾਂ ਆਧਾਰ ਕੋਈ ਨਹੀਂ, ਹੁਣ ਵੀ ਕੋਈ ਸੀਟ ਨਹੀਂ ਮਿਲੀ।
ਲੋਕ ਤਾਂ ਕਹਿੰਦੇ ਜਿੰਨਾ ਮਰਜ਼ੀ ਇਸ ਤਰੀਕੇ ਨਾਲ ਚੱਲ ਪੈਣ, ਕਹਿੰਦੇ ਖਿਲਾਫ ਬੋਲਦੇ ਆ, ਖਿਲਾਫ ਬੋਲ ਬੋਲ ਕੇ ਇਸ ਤਰੀਕੇ ਨਾਲ ਸੀਟਾਂ ਲਈ ਜਾਂਦੇ ਆ। ਕਹਿੰਦੇ ਲੋਕਾਂ ਨੇ ਤਾਂ ਫਤਵਾ ਦਿੱਤਾ ਨਹੀਂ, ਕਹਿੰਦੇ ਧੱਕੇ ਨਾਲ ਮੰਤਰੀ ਬਣ ਗਏ। ਲੋਕ ਤਾਂ ਇਹ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ।
ਨਹੀਂ, ਇਹੀ ਗੱਲ ਤੇ ਮੈਂ ਆ ਰਿਹਾ। ਦੇਖੋ ਕੀ ਕੀਤਾ ਭਾਰਤੀ ਜਨਤਾ ਪਾਰਟੀ, ਬਹੁਤਾ ਰੋਲ ਤੇ ਕਾਂਗਰਸ ਨੇ ਪਲੇ ਕੀਤਾ, ਪਰ ਹੁਣ ਕਿਉਂਕਿ ਹਕੂਮਤ 10 ਸਾਲਾਂ ਤੋਂ, ਪਿਛਲੇ 10 ਸਾਲਾਂ ਤੋਂ ਬੀਜੇਪੀ ਕੋਲ ਹੈ ਤੇ ਬੀਜੇਪੀ ਦੇ ਉਹ ਦੂਣੀ ਮਾਰ ਮਾਰ ਰਹੀ ਹੈ, ਪੰਜਾਬ ਨੂੰ ਨੁਕਸਾਨ ਕਰ ਰਹੀ ਹੈ। ਇਹਨਾਂ ਨੇ ਕੀ ਕੀਤਾ ਕਿ ਇਹਨੂੰ ਬੁਲਾਇਆ ਬਿੱਟੂ ਨੂੰ ਉੱਥੇ। ਇੱਕ ਤੇ ਇਹ ਪਹਿਲੀ ਗੱਲ ਹੈ ਕਿ ਬੀਜੇਪੀ ਜਿਹੜਾ ਸਿੱਖ ਹੈ, ਜਿਹੜਾ ਪੱਗ ਬੰਨ੍ਹਦਾ ਬੰਦਾ ਲੀਡਰ ਹੈ, ਉਹਨੂੰ ਅੱਗੇ ਕਰਦੀ ਹੈ, ਤਾਂ ਕਿ ਇਹਨਾਂ ਦੇ ਉੱਤੇ ਜਿਹੜਾ ਹਿੰਦੂਤਵਵਾਦ ਆ ਤੇ ਜਿਹੜਾ ਰਾਸ਼ਟਰ ਬਣਾ, ਹਿੰਦੂ ਰਾਸ਼ਟਰ ਬਣਾਉਣ ਦਾ ਇਮੇਜ ਲੱਗਾ ਨਾ, ਉਹ ਲੱਗੇ ਕਿ ਨਹੀਂ, ਅਸੀਂ ਸੈਕੂਲਰ ਹਾਂ, ਅਸੀਂ ਸਾਰੇ ਇੱਕੋ ਜਿਹੇ। ਇਸ ਕਰਕੇ ਸਰਦਾਰਾਂ ਨੂੰ ਖਿੱਚ ਰਹੀ ਹੈ ਤੇ ਬਿੱਟੂ ਨੂੰ ਵੀ ਖਿੱਚਿਆ, ਇਹਨੂੰ ਆਪ ਬੁਲਾਇਆ ਵੀ ਤੈਨੂੰ ਅਸੀਂ ਟਿਕਟ ਦਿੰਦੇ ਹਾਂ, ਤੂੰ ਲੁਧਿਆਣੇ ਤੋਂ ਖੜਾ ਹੋ ਤੇ ਤੈਨੂੰ ਜਿਤਾਵਾਂਗੇ। ਈਵਨ ਇੱਥੋਂ ਤੱਕ ਕਹਿ ਦਿੱਤਾ ਜੀ, ਕਿੱਡੀ ਵੱਡੀ ਗੱਲ ਹੈ, ਵੀ ਜੇ ਜਿੱਤੇਗਾ ਵੀ ਨਹੀਂ ਤਾਂ ਵੀ ਤੈਨੂੰ ਮਿਨਿਸਟਰ ਬਣਾਵਾਂਗੇ।
ਇਹ ਵੀ ਅਮਿਤ ਸ਼ਾਹ ਕਹਿ ਕੇ ਗਏ ਸੀ।
ਅਮਿਤ ਸ਼ਾਹ ਕਹਿ ਕੇ ਗਏ।
ਜਿਹੜੀ ਗੱਲਾਂ ਪੂਰੀਆਂ ਹੋ ਰਹੀਆਂ ਪਿੱਛੋਂ ਵੀ ਤੈਨੂੰ ਜਿਤਾਵਾਂਗੇ।
ਬਿਲਕੁਲ।
ਹੁਣ ਜਿਹੜਾ ਇਹ ਜਿੱਤੇ ਹੈ ਰਵਨੀਤ ਬਿੱਟੂ, ਪਹਿਲੀ ਤਾਂ ਗੱਲ ਹੈ ਵੀ ਕਾਂਗਰਸ ਦੇ ਕੁਛ ਬੰਦੇ ਇਹਦੇ ਨਾਲ ਹੈਗੇ ਸੀ, ਠੀਕ ਹੈ, ਕੁਛ ਬੀਜੇਪੀ ਤੇ। ਜ਼ਿਆਦਾ ਮਾਈਗ੍ਰੈਂਟ ਲੇਬਰ ਜਿਹੜੀ ਆ, ਭਈਆ ਲੋਕ ਲੁਧਿਆਣੇ ਦੇ ਵਿੱਚ ਬਹੁਤ ਹੈ। ਤੁਸੀਂ ਦੇਖੋ ਰੇਹੜੀਆਂ ਦੀਆਂ ਰੇਹੜੀਆਂ ਲੱਗੀਆਂ ਹਰ ਕੰਮ ਦੇ ਵਿੱਚ, ਉੱਥੋਂ ਦੀ ਸਰਵੇ ਕਰਾ ਕੇ ਵੇਖ ਲਓ, ਭਈਆ ਲੋਕ ਉਹਨਾਂ ਨੇ ਵੋਟਾਂ ਪਾਈਆਂ।
ਉਹ ਤਾਂ ਕਹਿੰਦੇ ਆ ਕਿ ਰਵਨੀਤ ਬਿੱਟੂ ਵੀ ਕਹਿੰਦੇ ਆ, ਰਾਜਾ ਵੜਿੰਗ ਵੀ ਕਹਿੰਦੇ, ਕਹਿੰਦੇ ਸਾਡੇ ਵੋਟਰ ਆ, ਕਹਿੰਦੇ ਸਾਡੇ ਇੱਥੋਂ ਦੇ, ਕਹਿੰਦੇ ਇਹਨਾਂ ਖਿਲਾਫ ਕੋਈ ਬੋਲੇ ਨਾ। ਸੁਖਪਾਲ ਖਹਿਰਾ ਨੇ ਆਵਾਜ਼ ਚੁੱਕੀ ਸੀ ਕਿ ਕਹਿੰਦੇ ਬਾਹਰਲੇ ਇੱਥੇ ਆ ਕੇ ਜ਼ਮੀਨਾਂ ਨਾ ਲੈਣ, ਕਹਿੰਦੇ ਸਾਡੇ ਵੋਟਰ ਆ, ਕਹਿੰਦੇ ਇੱਥੋਂ ਦੇ ਵਸਨੀਕ ਆ, ਕਹਿੰਦੇ ਇਹ ਤਾਂ।
ਨਹੀਂ, ਪੋਲੀਟੀਕਲ ਪਾਰਟੀ ਇਹ ਹਿੱਸੇ ਕਰਕੇ ਤੇ ਨੁਕਸਾਨ ਕਰਦੀ ਹੈ। ਨੁਕਸਾਨ ਇਹਨਾਂ ਦਾ ਥੋੜ੍ਹਾ ਹੋ ਰਿਹਾ ਹੈ, ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ, ਪੰਜਾਬੀਆਂ ਦਾ ਹੋ ਰਿਹਾ, ਤੁਹਾਡਾ ਹੋ ਰਿਹਾ, ਮੇਰਾ ਹੋ ਰਿਹਾ। ਵੀ ਟੇਕ ਓਵਰ ਕਰ ਲੈਣਗੇ, ਤੁਸੀਂ ਕਿੱਥੇ ਜਾਓਗੇ ਜੀ? ਤੁਸੀਂ ਤਾਂ ਮਾਈਕ ਲੈ ਕੇ ਇੰਟਰਵਿਊ ਲੈਣ ਜੋਗੇ ਵੀ ਨਹੀਂ ਰਹਿ ਜਾਣਾ।
ਬਿਲਕੁਲ।
ਇਹ ਵੀ ਉਹ ਭਈਆ ਲੋਕ ਅੱਗੇ ਆਉਣਗੇ, ਸਰ ਆ ਗਏ ਹੈ, ਉਹ ਮੀਡੀਆ ਦੇ ਵਿੱਚ ਆ ਗਏ ਹੈ।
ਬਿਲਕੁਲ।
ਤੇ ਪੰਜਾਬ ਤੇ ਜਿਹੜਾ ਤੁਸੀਂ ਮੈਂ ਇੱਥੋਂ ਦੀ ਗੱਲ ਕਰਦਾ, ਮੈਂ ਝਿਜਕਦਾ ਨਹੀਂ ਇਹ ਕਹਿਣ ਤੋਂ। ਆਹ ਸਾਡਾ ਮੋਹਾਲੀ ਵੇਖ ਲਓ, ਭਈਆ ਤੇ ਨੇਪਾਲੀ, ਹਰ ਥਾਂ ਤੇ ਤੁਹਾਨੂੰ ਨੇਪਾਲੀ ਮਿਲਦਾ।
ਬਿਲਕੁਲ।
ਇਹ ਤਾਂ ਮਾਈਗ੍ਰੇਸ਼ਨ ਹੋ ਰਹੀ ਹੈ, ਡੈਮੋਗ੍ਰਾਫਿਕ ਚੇਂਜਸ ਹੋ ਰਹੀਆਂ ਔਰ ਉਹ ਸਾਜ਼ਿਸ਼ ਤਹਿਤ ਹੋ ਰਹੀਆਂ, ਸਾਜ਼ਿਸ਼ ਤਹਿਤ ਹੋ ਰਹੀਆਂ। ਔਰ ਇਹਨਾਂ ਸਾਜ਼ਿਸ਼ ਕਰਕੇ ਹੀ ਜਿਹੜਾ ਇਹਨੂੰ ਪੁੱਟ ਕੀਤਾ, ਪੁੱਟ ਕਰਕੇ ਕਿਉਂਕਿ ਸਿੱਖ ਫੇਸ ਚਾਹੀਦਾ ਸੀ, ਇੱਕ ਸਿੱਖ ਫੇਸ ਲਿਆ, ਇੱਕ ਇਹਨੂੰ ਲਾਲਚ ਪੈ ਗਿਆ ਬਿੱਟੂ ਨੂੰ ਵੀ ਮੈਂ ਮਿਨਿਸਟਰ ਬਣ ਜਾਊਂਗਾ। ਮਿਨਿਸਟਰ ਬਣ ਕੇ ਬਣ ਤੇ ਗਿਆ ਮਿਨਿਸਟਰ, ਮਿਨਿਸਟਰ ਬਣ ਕੇ ਤੇ ਅੱਗੇ ਸਟੈਪ ਅੱਗੇ ਜਿਹੜਾ ਵਾਸਤੇ ਉਹ ਪੌੜੀ ਬਣਦੀ ਹੈ, ਮੈਂ ਮਿਨਿਸਟਰ ਬਣ ਜਾਊਂ। ਸੋ ਇਹ ਪਹਿਲਾਂ ਕਾਂਗਰਸ ਨੇ ਮਾਰਿਆ ਪੰਜਾਬ ਨੂੰ, ਹੁਣ ਜਿਹੜਾ ਬਿੱਟੂ ਨੂੰ ਇੰਸਟਾਲ ਕੀਤਾ ਇਹ ਬੀਜੇਪੀ ਦੀ ਚਾਲ ਹੈ। ਬੀਜੇਪੀ ਆਪਣੇ ਪੈਰ ਜਮਾਉਣਾ ਚਾਹੁੰਦੀ ਪੰਜਾਬ 'ਚ, ਪੰਜਾਬ 'ਚ ਪੈਰ ਨਹੀਂ ਜੰਮ ਰਹੇ।
ਇਹ ਸਰ ਮੁਮਕਿਨ ਕਿਵੇਂ ਹੋਏਗਾ? ਜਿਵੇਂ ਤੁਸੀਂ ਹੁਣ ਸੰਤਾਂ ਦੀ ਗੱਲ ਕੀਤੀ, ਮੈਂ ਵੀ ਇਸ ਦੇ ਵਿੱਚ ਗੱਲ ਕਰਾਂਗਾ। ਜਿਵੇਂ ਮੀਟਿੰਗ ਹੋਈ, ਗਿਆਨੀ ਜੈਲ ਸਿੰਘ ਆਪ ਮੌਜੂਦ ਸੀਗੇ, ਮੀਟਿੰਗ ਹੋਈ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਉਹਨਾਂ ਨੂੰ ਇੱਕ ਤਕੜਾ ਕਰ ਦਿੱਤਾ, ਮੋਹਰਾ ਬਣਾ ਦਿੱਤਾ। ਉਸ ਤੋਂ ਬਾਅਦ ਜਦੋਂ ਸੰਤਾਂ ਦੀ ਤੂਤੀ ਬੋਲਣ ਲੱਗ ਗਈ, ਫਿਰ ਸੋਚਿਆ ਕਿ ਸਟੈਪ ਬੈਕ ਕਰਨਾ ਚਾਹੀਦਾ। ਅੰਮ੍ਰਿਤਪਾਲ ਹੋਰਾਂ ਦਾ ਵੀ ਇੱਥੇ ਐਂਟਰੀ ਹੈਗੀ ਹੈ, ਫਿਰ ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਜੋੜ ਕੇ ਦੇਖਦੇ ਹੋ ਰਵਨੀਤ ਬਿੱਟੂ ਤੇ Amritpal Singh ਹੋਰਾਂ ਨੂੰ?
ਦੇਖੋ ਮੈਂ ਨਾ
ਕਿਉਂਕਿ ਕਹਿੰਦੇ ਪੰਜਾਬ ਜਿਹੜਾ ਜਾਏਗਾ ਫਿਰ ਉਹ ਦੌਰ 'ਚ ਜਾਏਗਾ, ਰਵਨੀਤ ਬਿੱਟੂ ਹੋਰੀ ਜਿਹੜੇ ਆਪਣੇ ਦਾਦੇ ਦੇ ਕਦਮਾਂ ਤੇ ਚੱਲਣਗੇ, ਇਸ ਤਰੀਕੇ ਨਾਲ ਲੋਕ ਵਿਚਾਰ ਕਰ ਰਹੇ ਨੇ।
ਨਹੀਂ, ਲੋਕ ਵਿਚਾਰੇ ਕੀ ਕਰਨ, ਕਨਫਿਊਜ਼ ਹੈਗੇ ਆ। ਇਸ ਵੇਲੇ ਜੇ ਸਹੀ ਗੱਲ ਪੁੱਛੋ ਨਾ ਮੇਰੇ ਕੋਲੋਂ, ਜਿਹੜੀ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਰਾਜ ਜਿਹੜਾ ਨਾ ਬੀਜੇਪੀ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ ਕਰ ਰਹੀ ਹੈ, ਰਾਜ ਕਰ ਰਹੀਆਂ ਏਜੰਸੀਜ਼।
ਰਾਜ ਕਰ ਰਹੀ ਹੈ ਪਾਕਿਸਤਾਨ ਦੀ ISI, ਰਾਜ ਕਰ ਰਹੀ ਹੈ CIA। ਇਹਨਾਂ ਏਜੰਸੀਆਂ ਦੀਆਂ ਜਿਹੜੀਆਂ ਜੜ੍ਹਾਂ ਨਾ, ਇਹ ਜਿੰਨੇ ਪੁਆੜੇ ਪਾਏ ਆ ਨਾ ਸਾਰੇ ਇਹਨਾਂ ਨੇ ਪਾਏ ਆ। ਤੇ ਜਿਹੜੇ ਬੰਦਾ ਹੁਣ ਤੁਸੀਂ ਜਿਹੜਾ ਮੁੱਦਾ ਚੁੱਕਿਆ, ਜਿਹੜੀ ਮੈਨੂੰ ਗੱਲ ਕਹੀ ਹੈ, ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਹੁਣ?
ਤੁਸੀਂ ਦੱਸੋ ਕਿੱਧਰ ਨੂੰ ਜਾ ਰਹੀ ਹੈ, ਜਿਸ ਤਰੀਕੇ ਨਾਲ ਮੈਂ ਪੁੱਟ ਕੀਤਾ ਕਿ
ਮੈਂ ਦੱਸਣ ਲੱਗਾ ਕਿੱਧਰ ਨੂੰ ਜਾ ਰਹੀ ਹੈ। ਸਰਬਜੀਤ ਸਿੰਘ ਜਿੱਤਿਆ, 4-5 ਵਾਰੀ ਹਾਰ ਗਿਆ ਸੀ ਪਹਿਲਾਂ, ਠੀਕ ਹੈ।
ਬਿਲਕੁਲ
ਹੁਣ ਉੱਥੇ ਗਿਆ ਧੜਾ ਧੜ, ਅਖੀਰਲੇ 15 ਦਿਨਾਂ ਦੇ ਵਿੱਚ ਫਟਾਫਟ ਕਰੋ ਜੀ, ਕਰੋ ਜੀ, ਕਰੋ, ਸਰਬਜੀਤ ਸਿੰਘ ਜਿੱਤ ਗਏ, ਅੰਮ੍ਰਿਤਪਾਲ ਜੀ ਜਿੱਤ ਗਏ। ਇਹ ਕਾਹਦੇ ਕਰਕੇ ਜਿੱਤੇ ਆ? ਕਿਉਂਕਿ ਇਹ ਪੰਥਕ ਮੁੱਦਾ ਜਿਹੜਾ, ਪੰਥਕ ਫੇਸ ਜਿਹੜੇ ਹੈ, ਪੰਥਕ ਸੈਕਰੀਫਾਈਸ ਕਰਨ ਵਾਲੇ ਜਿਹੜੇ ਹੈਗੇ ਤੱਤਵ, ਇਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ।
ਇਹ ਏਜੰਸੀਆਂ ਲਿਆ ਰਹੀਆਂ ਫਿਰ ਇਹਨਾਂ ਨੂੰ?
ਏਜੰਸੀਆਂ ਲਿਆਉਣਾ ਚਾਹੁੰਦੀਆਂ।
ਇਹਨਾਂ ਨੂੰ ਲਿਆਤਾ ਗਿਆ ਅੰਮ੍ਰਿਤਪਾਲ ਨੂੰ, ਸਰਬਜੀਤ ਨੂੰ, ਏਜੰਸੀਆਂ ਲੈ ਕੇ ਆਈਆਂ ਅੱਗੇ।
ਇਹ ਮੈਂ ਤਾਂ ਪੱਕਾ ਕਹਿੰਦਾ ਵੀ ਏਜੰਸੀਆਂ ਲਿਆਂਦਾ ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਇਹਨਾਂ ਹੁਣ ਉੱਥੇ ਪਾਰਲੀਮੈਂਟ ਜਾ ਕੇ ਕੀ ਬੋਲਣਗੇ? ਬੋਲਣਗੇ ਤੇ ਇਹਨਾਂ ਨੂੰ ਖਾਲਿਸਤਾਨੀ ਕਹਿਣਗੇ। ਖਾਲਿਸਤਾਨੀ ਕਹਿਣਗੇ ਤੇ ਤੁਹਾਡੇ ਪੱਲੇ ਕੀ ਰਹਿ ਗਿਆ ਪੰਜਾਬ ਦੇ ਲੋਕਾਂ ਦੇ ਪੱਲੇ, ਪਾਪੂਲੇਸ਼ਨ ਦੇ ਪੱਲੇ? ਤੁਸੀਂ ਦੇਖੋ, ਇਮੇਜ ਤੇ ਤੁਹਾਡਾ ਖਰਾਬ ਹੋ ਰਿਹਾ ਹੈ।
ਸਿਮਰਨਜੀਤ ਸਿੰਘ ਮਾਨ ਵੀ ਜਾਂਦੇ ਨੇ, ਉਹ ਵੀ ਆਵਾਜ਼ ਰੱਖਦੇ ਨੇ, ਉਹ ਵੀ ਤਾਂ ਇਹੀ ਗੱਲਾਂ ਕਰਦੇ ਨੇ। ਉਹਨਾਂ ਦੇ ਉੱਤੇ ਜੇ ਕੋਈ ਟੈਗ ਲੱਗਦਾ ਤਾਂ ਉਹਨਾਂ ਨੂੰ ਤਾਂ ਕੋਰਟ ਨੇ ਬਰੀ ਕਰ ਦਿੱਤਾ, ਕਹਿ ਦਿੱਤਾ ਗਿਆ ਕਿ ਤੁਸੀਂ।
ਸਿਮਰਨਜੀਤ ਸਿੰਘ ਮਾਨ ਦਾ ਕੋਈ ਸਟੈਂਡ ਨਹੀਂ। ਉਹਨੇ ਆਪਣਾ ਲੀਡਰ ਬਣਨ ਵਾਸਤੇ ਖਾਲਿਸਤਾਨ ਦਾ ਨਾਅਰਾ ਲਾਇਆ ਤੇ ਕਹਿੰਦਾ ਜੀ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜੇ ਨਹੀਂ ਮੰਨਦਾ ਤਾਂ ਸਹੁੰ ਕਿਉਂ ਚੁੱਕੀ ਸੰਵਿਧਾਨ ਦੀ? ਫਿਰ ਕੋਈ ਸਟੈਂਡ ਰਹਿ ਗਿਆ ਜੀ ਪਿੱਛੇ?
ਬਿਲਕੁਲ।
ਇਹ ਗੱਲਾਂ ਕਹਿਣ ਵਾਲੀਆਂ, ਜਿਹੜੇ ਕਰਨ ਵਾਲੇ ਬੰਦੇ ਆ ਨਾ, ਉਹ ਮਰਨ ਵਾਲੇ ਹੁੰਦੇ ਆ।
ਜੀ,
ਉਹ ਕਹਿੰਦੇ ਮਰਦੇ ਆ ਮਰ ਜਾਵਾਂਗੇ, ਜੇ ਅਸੀਂ ਕਹਿੰਦੇ ਹਿੰਦੁਸਤਾਨ ਦੇ ਕੰਸਟੀਟਿਊਸ਼ਨ ਨੂੰ ਨਹੀਂ ਮੰਨਦੇ ਤੇ ਨਹੀਂ ਮੰਨਦੇ ਫਿਰ।
ਜੀ।
ਤੇ ਇੱਕ ਪਾਸੇ ਤੁਸੀਂ ਸਹੁੰ ਚੁੱਕ, ਹੁਣ ਅੰਮ੍ਰਿਤਪਾਲ ਨੇ ਵੀ ਸਹੁੰ ਚੁੱਕਣੀ ਆ, ਸਰਬਜੀਤ ਨੇ ਵੀ ਸਹੁੰ ਚੁੱਕਣੀ ਆ, ਇਹ ਆਪਣੇ ਸਿਮਰਨਜੀਤ ਮਾਨ ਨੇ ਵੀ ਸਹੁੰ ਚੁੱਕੀ ਹੈ। ਤੇ ਫਿਰ ਤੁਸੀਂ ਮੈਨੂੰ ਦੱਸੋ ਜੀ ਕਿ ਜਿਹੜੇ ਅਸੀਂ ਉਹ ਨਾਅਰੇ ਲਾਉਂਦੇ ਆ ਵੀ ਅਸੀਂ ਹਿੰਦੁਸਤਾਨ ਤੋਂ ਵੱਖਰੇ ਆ, ਅਸੀਂ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਕੰਸਟੀਟਿਊਸ਼ਨ ਨਹੀਂ ਮੰਨਦੇ, ਇਹ ਗੱਲਾਂ ਹੀ ਹੋਈਆਂ ਨਾ। ਇਹ ਮੈਂ ਇਹ ਜਿਹੜੀ ਗੱਲ ਕਹਿਣਾ ਕਿ ਇਸ ਵੇਲੇ ਪੰਜਾਬ ਦੀ ਜਨਤਾ ਜਿਹੜੀ ਬੜੀ ਭੰਬਲ ਭੂਸੇ ਵਿੱਚ ਹੈ, ਨਚਾ ਰਹੀਆਂ ਏਜੰਸੀਆਂ। ਤੁਸੀਂ ਉਹ ਅਗਲੇ ਵੱਖਰੇ ਮੁੱਦੇ ਦੇ ਉੱਤੇ ਆਪਾਂ ਗੱਲ ਕਰਾਂਗੇ,
ਇਸ ਦੇ ਉੱਤੇ ਖੁੱਲ੍ਹ ਕੇ ਗੱਲ ਕਰਾਂਗੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, 1995 ਦੇ ਵਿੱਚ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀਗਾ ਕਿ ਖਾਲਿਸਤਾਨ ਮੰਗਣਾ ਅਪਰਾਧ ਨਹੀਂ ਹੈਗਾ। ਇਸ 'ਤੇ ਆਪਾਂ ਖੁੱਲ੍ਹੀ ਚਰਚਾ ਕਰਾਂਗੇ, ਤੁਹਾਡੇ ਕੋਲ ਵੀ ਕੋਈ ਫੈਕਟ ਹੋਣਗੇ, ਸਾਡੇ ਕੋਲ ਵੀ ਹੋਣਗੇ, ਆਪਾਂ ਉਸ 'ਤੇ ਗੱਲ ਕਰਾਂਗੇ। ਹੁਣ ਆਖਰੀ ਸਵਾਲ ਕਿ ਅੰਮ੍ਰਿਤਪਾਲ, ਰਵਨੀਤ ਬਿੱਟੂ, ਸਰਬਜੀਤ ਸਿੰਘ ਇਹ ਪੰਜਾਬ ਦਾ ਕੀ ਭਵਿੱਖ ਸਵਾਰਨਗੇ?
ਇਹ ਕੋਈ ਭਵਿੱਖ ਨਹੀਂ ਸਵਾਰਨਗੇ, ਨੁਕਸਾਨ ਕਰਨਗੇ, ਨੁਕਸਾਨ ਕਰਨਗੇ। ਮੈਂ ਇਹ ਸ਼ਬਦਾਂ ਦੇ ਨਾਲ ਬਾਰ-ਬਾਰ ਰਿਪੀਟ ਕਰ ਰਿਹਾ। ਤੁਹਾਨੂੰ ਦੱਸਿਆ ਕਿ ਏਜੰਸੀਆਂ ਨੇ ਚੱਕ ਲਿਆ, ਏਜੰਸੀਆਂ ਚੱਕ ਕੇ ਇਹਨਾਂ ਨੂੰ ਵੀ ਬਰਬਾਦ ਕਰਨਗੇ ਤੇ ਪੰਜਾਬ ਨੂੰ ਵੀ ਬਰਬਾਦ।
ਲੋਕ ਤਾਂ ਫਿਰ ਤੁਹਾਨੂੰ ਗਾਲਾਂ ਕੱਢਣਗੇ ਕਮੈਂਟਾਂ ਦੇ ਵਿੱਚ ਕਿ ਬਾਪੂ ਨੂੰ ਕੀ ਪਤਾ, ਐਵੇਂ ਆਪਦੀਆਂ ਮਾਰੀ ਜਾਂਦੇ ਆ।
ਆਪ ਦੀਆਂ ਨਹੀਂ ਮਾਰਦੇ। ਮੇਰਾ 48 ਸਾਲ ਦਾ ਤਜਰਬਾ ਹੈ।
ਤੁਸੀਂ ਆਪਣੇ ਅੱਖੀਂ ਜਿਹੜੀ ਚੀਜ਼ਾਂ ਦੇਖੀਆਂ, ਉਹ ਤੁਹਾਨੂੰ ਡਰ ਹੈ ਤੁਹਾਡੇ ਜ਼ਿਹਨ ਦੇ ਵਿੱਚ?
ਆਹ ਹੁਣੇ ਦੱਸ ਰਿਹਾ ਸੀ, ਆਹ ਵੇਖ ਰਿਹਾ ਸੀ, ਜੇ ਕਹਿੰਦੇ ਹੋ ਤੁਹਾਨੂੰ ਵੀਡੀਓ ਤੇ ਦਿਖਾ ਦੇਣਾ। ਮੈਂ ਨੌਲੇਜ ਤੋਂ ਬਗੈਰ ਨਹੀਂ ਗੱਲ ਕਰਦਾ, ਨੌਲੇਜ ਤੋਂ ਬਗੈਰ ਇੰਨੇ ਡੀਪ ਨੌਲੇਜ ਹੀ ਨਹੀਂ ਹੈਗਾ ਇਹਨਾਂ ਨੂੰ ਲੋਕਾਂ ਨੂੰ ਜਿਹੜੇ ਕਮੈਂਟ ਕਰਦੇ। ਮੈਂ ਤਾਂ ਇਹਨਾਂ ਦਾ ਗੁੱਸਾ ਹੀ ਨਹੀਂ ਕਰਦਾ, ਕਿਉਂਕਿ ਇੰਨੀ ਲੈਵਲ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਕਿ ISI ਕੀ ਕਰ ਰਹੀ ਹੈ, CIA ਕੀ ਕਰ ਰਹੀ ਹੈ, ਅਫਗਾਨਿਸਤਾਨ। ਹੁਣ ਡਰੱਗ ਵਾਲਾ ਮਸਲਾ ਮੈਂ ਵੱਖਰਾ ਕਰਨੀ ਸੀ ਗੱਲ, ਪਰ ਤੁਸੀਂ ਸ਼ੁਰੂ ਕਰ ਦਿੱਤੀ। ਹੁਣ ਡਰੱਗ ਜਿਹੜੀ ਪੰਜਾਬ ਦੇ ਵਿੱਚ ਆਈ ਹੈ, ਇਹ ਡਰੱਗ ਜਿਹੜੀ ISI ਲੈ ਕੇ ਆਈ ਹੈ, ਪਾਕਿਸਤਾਨ ਲੈ ਕੇ ਆਇਆ, ਇਹ ਅਫਗਾਨਿਸਤਾਨ ਦੇ ਵਿੱਚ ਜਦੋਂ ਇਹਨਾਂ ਨੇ ਰਸ਼ੀਆ ਨੂੰ ਹਰਾਇਆ ਤੇ ਡਰੱਗ ਦੇ ਨਾਲ ਉਹਨਾਂ ਸਿਪਾਹੀਆਂ ਨੂੰ ਡਰੱਗ ਦੇ ਦੇ ਕੇ ਉਹਨਾਂ ਨੂੰ ਕਮਜ਼ੋਰ ਕਰਕੇ ਤੇ ਉਸ ਤਰ੍ਹਾਂ ਇਹ ਡਰੱਗ ਦੇ ਥਰੂ ਇਹਨਾਂ ਨੇ ਰਸ਼ੀਆ ਨੂੰ ਹਰਾਇਆ ਸੀ। ਉਹ ਜਿਹੜੀ ਸ਼ਕਤੀ ਖੜ੍ਹੀ ਕੀਤੀ ਸੀ ਉੱਥੇ, ਉਹਨੂੰ ਯੂਜ਼ ਕਰਨਾ ਸੀ। ਉਹਨੂੰ ਯੂਜ਼ ਕਰਨ ਵਾਸਤੇ ਡਰੱਗ ਇਹਨਾਂ ਨੇ ਕਸ਼ਮੀਰ 'ਚ ਸਪਲਾਈ ਕੀਤੀ ਤੇ ਪੰਜਾਬ 'ਚ ਸਪਲਾਈ ਕੀਤੀ। ਇਹ ਸਾਰੀ ਉੱਧਰੋਂ ਤੇ ਨਾਲ CIA, ਇਹ ਤਾਂ ਏਜੰਸੀਆਂ ਸਪਲਾਈ ਕਰ ਰਹੀਆਂ। ਤੇ ਸਾਡੇ ਚੀਫ ਮਿਨਿਸਟਰ ਜਿਹੜੇ ਆ, ਪਾਰਟੀਆਂ ਵਾਲੇ ਜਿਹੜੇ, ਇਹ ਨਪੁੰਸਕ ਹੈ, ਇਹ ਰੋਕ ਨਹੀਂ ਸਕਦੇ, ਇਹ ਨਹੀਂ ਰੋਕ ਸਕਦੇ। ਏਜੰਸੀਆਂ ਨਾਲ ਟੱਕਰ ਲੈਂਦੇ ਆ ਕੋਈ? ਇਹ ਕਹਿੰਦੇ ਕੀ ਲੈਣਾ ਅਸੀਂ, ਚੁੱਪ ਕਰਕੇ ਆਪਣਾ ਕਾਰਜ ਕਾਰ ਸੰਭਾਲੋ, ਪੈਸੇ ਲੁੱਟੋ। ਆਹ ਸਮਗਲਰ ਆ ਰਹੇ ਨੇ, ਸਾਨੂੰ ਵੀ ਦੇ ਰਹੇ ਨੇ, ਪੁਲਿਸ ਨੂੰ ਵੀ ਦੇ ਰਹੇ ਨੇ, ਆਨੰਦ ਲਓ, ਸਭ ਦਾ ਘਰ ਚੱਲੀ ਰਿਹਾ।
ਸਭ ਦਾ ਘਰ ਚੱਲੀ ਜਾ ਰਿਹਾ।
ਇਸ ਕਰਕੇ ਮੈਂ ਜਿਹੜੀ ਫਿਰ ਦੁਬਾਰਾ ਗੱਲ ਕਰਨਾ, ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਮੈਂ ਡਿਟੇਲ 'ਚ ਤੁਹਾਡੇ ਨਾਲ ਇਸ ਗੱਲ ਨੂੰ ਡਿਸਕਸ ਕਰੂੰਗਾ, ਐਵੀਡੈਂਸ ਦਊਂਗਾ, ਐਵੀਡੈਂਸ ਦਊਂਗਾ ਕਿ 1970 ਤੋਂ ਬਾਅਦ ਇਹਨੇ ਅਮਰੀਕਾ ਨੇ, CIA ਨੇ ਤੇ ਉਹ ਤੋਂ ਪਹਿਲਾਂ ISI ਨੇ ਕਿਸ ਤਰ੍ਹਾਂ ਇਹ ਇਕੱਲੀ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਇਨਫਲੂਐਂਸ ਕੀਤਾ। ਤੇ ਹੁਣ ਜਿਹੜੀਆਂ ਆਪਾਂ ਵੇਖ ਰਹੇ ਹਾਂ ਨਾ, ਇਹ ਖੇਡਾਂ ਇਹ ਇਹਨਾਂ ਦੇ ਕਾਰਨ ਕਰਕੇ ਹੈ। ਇਹ ਇਹਨਾਂ ਨੂੰ, ਇਹ ਨਾ ਬਿੱਟੂ ਦਾ ਰੋਲ ਹੈ, ਨਾ ਕੋਈ BJP ਦਾ ਰੋਲ ਹੈ, ਨਾ ਕੋਈ ਇੱਥੇ ਆਪ ਦਾ ਰੋਲ ਹੈ। ਇਹ ਤੇ ਹੁਣ ਜਿਹੜੀ ਚੱਲ ਰਹੀ ਹੈ ਨਾ ਚਾਲ BJP, Bittu ਤੇ ਖਿਡੌਣਾ ਹੈ ਉਹਨਾਂ ਦੇ ਹੱਥ 'ਚ, ਜਿੱਧਰ ਨੂੰ ਮਰਜ਼ੀ ਸਰਦਾਰ ਬਣਾ ਕੇ ਮੋੜੀ ਜਾਂਦੇ ਆ। ਸਰਦਾਰ ਬਣਾਏ ਨੇ RSS ਦੇ ਵਿੱਚ, ਸਰ ਇਹਨੂੰ ਲੈ ਲਿਆ ਕੈਪਟਨ ਅਮਰਿੰਦਰ ਸਿੰਘ ਨੂੰ, ਹੋਰ ਸਰਦਾਰ ਲਈ ਜਾਂਦੇ, ਵਿਖਾਉਂਦੇ ਜੀ ਵੀ ਅਸੀਂ ਤਾਂ ਇਕੱਲੇ ਹਿੰਦੂਆਂ ਵਾਸਤੇ ਨਹੀਂ, ਤੁਹਾਡੇ ਵਾਸਤੇ ਵੀ ਹੈ। ਤੇ ਦੱਸ ਦੇਵੇ ਮੈਨੂੰ ਕੋਈ ਕਿ BJP ਨੇ ਹੁਣ ਤੱਕ ਪੰਜਾਬ ਦਾ ਕੁਛ ਸਵਾਰਿਆ ਤੇ ਇਸ ਤਰ੍ਹਾਂ ਸਰਦਾਰ ਵਿਖਾਉਣ ਨਾਲ ਕੀ ਫਾਇਦਾ?
ਬਿਲਕੁਲ ਬਿਲਕੁਲ ਸਰ, ਅਖੀਰਲਾ ਸਵਾਲ ਇੱਕ ਹੋਰ ਮੈਂ ਇਸ 'ਚ ਐਡ ਕਰ ਦਵਾਂ ਕਿ Amritpal Singh ਦੇ ਜਿੰਨੇ ਸਪੋਰਟਰ ਨੇ, ਜਿੰਨੇ ਉਹਨਾਂ ਨੂੰ ਚਾਹਣ ਵਾਲੇ ਨੇ, ਹਾਲਾਂਕਿ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਜੋ ਫੈਕਟ ਹੈਗਾ ਉਹ ਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਕਹਿ ਰਹੇ ਕਿ ਜੇ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ, ਕਹਿੰਦੇ ਐਵੇਂ ਦੇ ਹੋਰ ਦੇਣ, ਕਹਿੰਦੇ 10-15, ਕਹਿੰਦੇ ਜਿਹੜਾ ਅੰਮ੍ਰਿਤ ਛਕਾਵੇ, ਨਸ਼ੇ ਛੁਡਾਵੇ, ਪੰਜਾਬ ਦੀ ਗੱਲ ਕਰੇ, ਪੰਥ ਦੀ ਗੱਲ ਕਰੇ, ਕਹਿੰਦੇ ਹੋਰ ਦੇਣ, ਕਹਿੰਦੇ 10-15 ਬੰਦੇ, ਕਹਿੰਦੇ ਵੀ ਵਧੀਆ ਚੱਲੀ ਜਾਏਗਾ।
ਨਹੀਂ, ਠੀਕ ਹੈ ਗੱਲ, ਵਧੀਆ ਚਲੇ ਜਾਏਗਾ, ਪਰ ਦੇਸ਼ ਵਿਕ ਜਾਏਗਾ, ਪੰਜਾਬ ਗਿਆ ਹੱਥੋਂ ਫਿਰ। ਫਿਰ ਉਹ ਤੁਹਾਨੂੰ ਮੈਂ ਦੱਸਿਆ,
ਸੂਬੀ ਵੀ ਨਹੀਂ ਰਹਿਣਾ ਜਿਹੜਾ ਸੂਬੀ ਕਹਿ ਦਿੰਦੇ ਆ।
ਸੂਬੀ ਨਹੀਂ, ਸੂਬੀ ਵੀ ਨਹੀਂ ਰਹਿਣੀ, ਕਿਉਂਕਿ ਇਹ ਭੁਲੇਖਾ ਹੈ ਇਹਨਾਂ ਨੂੰ ਵੀ ਇਸ ਤਰ੍ਹਾਂ ਜੇ 10 ਬੰਦੇ ਇਸ ਤਰ੍ਹਾਂ ਦੇ ਖੜੇ ਕਰ ਦੇਣ, ਛਕ ਲੈਣ ਅੰਮ੍ਰਿਤ, ਕਿੰਨੇ ਕੁ ਲੋਕ ਬੰਦੇ ਛਕ ਲੈਣਗੇ, ਠੀਕ ਹੈ ਨਾ? ਖੈਰ ਰਹਿਣਗੇ ਤੇ ਇਸੇ ਖਿੱਤੇ ਦੇ ਵਿੱਚ, ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਵਿੱਚ ਹੀ ਲੋੜਾਂ ਪੈਣੀਆਂ, ਬੱਚੇ ਦਾਖਲ ਕਰਾਉਣੇ ਆ, ਘਰ ਬਣਾਉਣੇ ਆ, ਹੋਰ ਚੀਜ਼ਾਂ ਦੀ ਜ਼ਰੂਰਤ ਪੈਣੀ, ਪੰਜਾਬ ਦੇ ਵਿੱਚ ਹੀ ਲੋੜਾਂ ਪੂਰੀਆਂ ਕਰਨੀਆਂ ਨਾ ਇਹਨਾਂ ਨੂੰ। ਜਿਨ੍ਹਾਂ ਨੇ ਇਹ ਏਜੰਸੀਆਂ ਨੇ ਇਹ ਖੜੇ ਕੀਤੇ ਨਾ ਬੰਦੇ, ਮਾਲਕ ਤੇ ਉਹ ਹੋਣਗੇ, ਮਾਲਕ ਉਹ ਹੋਣਗੇ ਪਿੱਛੇ ਤੜਾਵਾਂ ਖਿੱਚਣ ਵਾਲੇ। ਤੁਹਾਡੇ ਪੱਲੇ, ਮੇਰੇ ਪੱਲੇ ਕੁਛ ਨਹੀਂ ਰਹੂਗਾ। ਅਸੀਂ ਤਾਂ ਵੇਚਤਾ ਬਣਾ ਕੇ ਇਸ ਤਰ੍ਹਾਂ ਦੇ ਬੰਦੇ, ਅਸੀਂ ਤਾਂ ਪੰਜਾਬ ਵੇਚ ਹੀ ਦਿੱਤਾ ਫਿਰ। ਹੁਣ ਇਸ ਵੇਲੇ ਬੜਾ ਨਾਜ਼ੁਕ ਦੌਰ ਹੈ, ਬਹੁਤ ਨਾਜ਼ੁਕ ਦੌਰ ਹੈ। ਇਸ ਵੇਲੇ ਸਾਰੀਆਂ ਹੀ ਪਾਰਟੀਆਂ ਫੇਲ ਹੈ, ਸਾਡੀ ਰਾਜਨੀਤੀ ਕੋਈ ਨਹੀਂ ਹੈ, ਅਸੀਂ ਖਿਡੌਣੇ ਬਣੇ ਹੋਏ ਹਾਂ ਪੰਜਾਬ ਦੇ ਵਿੱਚ, ਸਾਨੂੰ ਨਾਚ ਨਚਾ ਰਹੇ ਨੇ। ਤੋ ਇਹ ਮੇਰੀ ਸਾਰਿਆਂ ਵਾਸਤੇ ਸੰਦੇਸ਼ ਹੈ ਕਿ ਇਸ ਪਬਲਿਕ ਵਾਸਤੇ ਕਿ ਸਾਨੂੰ ਸਾਰਿਆਂ ਨੂੰ ਸਮੁੱਚੇ, ਖਾਸ ਕਰਕੇ ਬੁੱਧੀਜੀਵੀ, ਇਹਨਾਂ ਨੂੰ ਸੈਮੀਨਾਰ ਕਰਕੇ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਤੇ ਅਸੀਂ ਕਰਨਾ ਕੀ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ। ਤਾਂ ਡਾਕਟਰ ਸਾਹਿਬ ਸਾਡੇ ਨਾਲ ਸੀਗੇ, ਤਾਂ ਇਹਨਾਂ ਦਾ ਤਜਰਬਾ ਜਿਹੜਾ ਹੈਗਾ ਬਹੁਤ ਪੁਰਾਣਾ ਹੈ, ਤਕਰੀਬਨ 40 ਸਾਲ ਦਾ ਐਕਸਪੀਰੀਅੰਸ ਹੈਗਾ ਤੇ ਇਹਨਾਂ ਨੇ ਜੋ ਕੁਝ ਫੀਲਡ ਦੇ ਵਿੱਚ ਦੇਖਿਆ, ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਸੀਗੀ, ਪੋਸਟਿੰਗ ਸੀਗੀ, ਇਹਨਾਂ ਨੇ ਬੜਾ ਕੁਝ ਜਿਹੜਾ ਆਪਣੇ ਪਿੰਡੇ ਤੇ ਹੰਢਾਇਆ, ਦੇਖਿਆ। ਹਾਲਾਂਕਿ ਬੇਅੰਤ ਸਿੰਘ ਹੋਰਾਂ ਨਾਲ ਜਦੋਂ ਵੀ ਮੁਲਾਕਾਤ ਹੋਈ, ਸਿੱਧਾ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੀ ਇਹ ਵੀ ਕਹਿ ਦਿੱਤਾ ਸੀ ਕਿ ਅਸੀਂ ਇਹ ਤੁਹਾਡਾ ਕਹਿਣਾ ਨਹੀਂ ਮੰਨਾਂਗੇ। ਬਹੁਤ ਸਾਰੀਆਂ ਗੱਲਾਂ ਨੇ ਅਸੀਂ ਪਹਿਲੀਆਂ ਵੀਡੀਓ ਦੇ ਵਿੱਚ ਸਾਂਝਾ ਕਰ ਚੁੱਕੇ ਹਾਂ, ਪਰ ਹੁਣ ਜਿਹੜਾ ਇਹਨਾਂ ਨੇ ਕਿਹਾ ਕਿ Amritpal Singh, Sarabjit Singh ਹੋਰ ਜਿਹੜੇ ਨੇ ਇਸ ਤਰੀਕੇ ਦੇ ਨਾਲ ਏਜੰਸੀਆਂ ਦੇ ਬੰਦੇ ਨੇ, ਪਲਾਂਟ ਕੀਤੇ ਗਏ ਨੇ, ਜੇ 10-15 ਹੋਣ ਆਣਗੇ ਤਾਂ ਵਿਕ ਜੇਗਾ ਪੰਜਾਬ, ਪੰਜਾਬ ਨਹੀਂ ਰਹਿਣਾ, ਉਹ ਚੀਜ਼ਾਂ ਨਹੀਂ ਰਹਿਣੀਆਂ। ਤੇ ਇਹ ਨਹੀਂ ਹੈ ਕਿ ਜੋ ਮੈਨੂੰ ਗਾਲਾਂ ਕੱਢਦੇ ਨੇ ਕਮੈਂਟਾਂ ਦੇ ਵਿੱਚ, ਉਹਨਾਂ ਕੋਲ ਐਕਸਪੀਰੀਅੰਸ ਨਹੀਂ ਹੈਗਾ, ਉਹਨਾਂ ਨੂੰ ਪਤਾ ਨਹੀਂ ਹੈ ਕੁਛ, ਉਹਨਾਂ ਨੇ ਪਿੰਡੇ ਤੇ ਨਹੀਂ ਹੰਢਾਇਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ ਕਿ ਰਵਨੀਤ ਬਿੱਟੂ ਪੰਜਾਬ ਲਈ ਕੀ ਕੁਛ ਉਹ ਕਰ ਸਕਦੇ ਨੇ, ਅੰਮ੍ਰਿਤਪਾਲ ਕੀ ਕਰ ਸਕਦੇ ਨੇ ਜਾਂ ਸਰਬਜੀਤ ਸਿੰਘ ਕੀ ਕਰ ਸਕਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।